The Khalas TV ਦੇਖ ਰਹੇ ਦੇਸ਼ ਵਿਦੇਸ਼ ਦੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਆਪਣੀ ਪੱਗ ਦੇ ਨਾਲ ਰਾਜੀਵ ਗਾਂਧੀ ਦੇ ਬੁੱਤ ਨੂੰ ਸਾਫ਼ ਕਰਨ ਵਾਲੇ, ਕਾਲਖ ਲਾਉਣ ਵਾਲੇ ਕਾਂਗਰਸੀ ਲੀਡਰ ਗੁਰਸਿਮਰਨ ਸਿੰਘ ਮੰਡ ਨੇ ਕਾਂਗਰਸ ਦੇ ਪ੍ਰਧਾਨ ਰਾਹੁਲ ਗਾਂਧੀ ਨੂੰ ਚਿੱਠੀ ਲਿਖ ਕੇ ਨਰਿੰਦਰ ਮੋਦੀ ਜਾਂ ਅਮਿਤ ਸ਼ਾਹ ਦੇ ਖਿਲਾਫ ਐਮਪੀ ਚੋਣ ਲੜਨ ਦੀ ਟਿਕਟ ਦੀ ਮੰਗ ਕੀਤੀ ਹੈ। ਰਾਜੀਵ ਗਾਂਧੀ ਦੇ ਮਸਲੇ ਦੇ ਉੱਤੇ ਗੁਰਸਿਮਰਨ ਸਿੰਘ ਮੰਡ ਦੀ ਮਸ਼ਹੂਰੀ ਹੋਈ ਸੀ। ਇਹ ਚੁਣਾਵੀ ਸਟੰਟ ਗੁਰਸਿਮਰਨ ਸਿੰਘ ਮੰਡ ਨੇ ਕਿਉਂ ਕੀਤਾ, ਅਸੀਂ ਫੋਨ ਤੇ ਗੱਲਬਾਤ ਕੀਤੀ। ਮੰਡ ਸਾਹਿਬ ਬੋਲਦੇ ਹੋ ਜੀ? ਗੁਰਸਿਮਰਨ ਸਿੰਘ ਮੰਡ।
ਹਾਂਜੀ, ਸਤਿ ਸ਼੍ਰੀ ਅਕਾਲ ਵਾਹਿਗੁਰੂ, ਸਤਿ ਸ਼੍ਰੀ ਅਕਾਲ ਵਾਹਿਗੁਰੂ।
ਹਾਂਜੀ, ਇੱਕ ਨਾ ਉਹ ਜਿਹੜਾ ਟਵੀਟ ਤੁਸੀਂ ਕੀਤਾ ਹੈਗਾ ਉਹਦੇ ਬਾਰੇ ਗੱਲਬਾਤ ਤੁਹਾਡਾ ਜਿਹੜਾ ਲੈਣੀ ਸੀ ਜਾਣਕਾਰੀ, ਜਿਹੜਾ ਤੁਸੀਂ ਫੈਸਲਾ ਲਿਆ ਹੈਗਾ, ਮਤਲਬ ਆਖਿਰ ਜਿਹੜਾ ਕਿਉਂ ਲਿਆ ਜਾਂ ਕੀ ਸੋਚ ਕੇ ਲਿਆ, ਬੜਾ ਵੱਡਾ ਫੈਸਲਾ ਲਿਆ ਤੁਸੀਂ।
ਜੀ ਸਰ। ਨਹੀਂ, ਸਰ ਇਸ ਤਰ੍ਹਾਂ ਸੀ ਸਰ ਜਸਵੀਰ ਸਿੰਘ ਜੀ, ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਜਿਹੜਾ ਤੁਸੀਂ ਆਪਣੇ ਨਾਲ ਵਿਚਾਰ ਵਿਮਰਸ਼ ਕਰ ਰਹੇ ਹੋ।
ਹਾਂਜੀ
ਪਤਾ ਕੀ ਗੱਲ ਆ, ਇੱਕ ਤਾਂ 15-15 ਲੱਖ ਰੁਪਈਆ ਨਹੀਂ ਆਇਆ ਹੈਗਾ।
ਹਾਂਜੀ ਹਾਂਜੀ।
ਅਸੀਂ ਜਿੱਥੇ ਪ੍ਰਧਾਨ ਮੰਤਰੀ ਜੀ ਇਲੈਕਸ਼ਨ ਲੜਨਗੇ ਨਾ ਜਾ ਕੇ, ਅਸੀਂ ਹਰ ਗਲੀ ਮੁਹੱਲੇ ਦੇ ਵਿੱਚ ਪਿੰਡ 'ਚ ਜਾ ਕੇ ਪ੍ਰਚਾਰ ਕਰਨਾ ਵੀ ਗਰੀਬਾਂ ਦੇ ਕੋਲ ਜਾ ਕੇ, ਅਮੀਰਾਂ ਦੇ ਕੋਲ ਤਾਂ ਜਾਣਾ ਹੀ ਨਹੀਂ ਆਪਾਂ ਨੇ, ਵੀ ਗਰੀਬ ਨੂੰ ਜਿਹੜਾ ਧੋਖਾ ਕਰਿਆ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਕੀਤਾ।
ਹੂੰ ਜੀ।
ਉਸ ਤੋਂ ਬਾਅਦ ਨੋਟਬੰਦੀ ਹੋ ਗਈ, ਫਿਰ GST ਹੋ ਗਈ।
ਹੂੰ
GST ਜਿਹੜੇ ਗੋਲਮਾਲ ਹੋਇਆ ਵੱਡੇ ਲੋਕ ਹੀ ਕਰਦੇ ਆ, ਛੋਟੇ ਬੰਦੇ ਨੂੰ GST ਦੇਣਾ ਪੈ ਰਿਹਾ, ਵੱਡਿਆਂ ਨੂੰ ਗੋਲਮਾਲ ਹੋ ਰਿਹਾ।
ਹੂੰ ਜੀ।
ਇਹ ਕਈ ਰਾਜ ਨੇ ਇਹਦੇ 'ਚ, ਕਿਉਂਕਿ ਚੌਕੀਦਾਰ ਜਿਹੜਾ ਇਹਨਾਂ ਨੇ ਲਿਖਿਆ ਚੌਕੀਦਾਰ ਆਪਣੇ ਨਾਲ ਲਿਖ ਲਿਆ ਚੌਕੀਦਾਰ।
ਹੂੰ ਹੂੰ
ਚੌਕੀਦਾਰਾਂ ਦਾ ਵਿਚਾਰਿਆਂ ਨੂੰ 500 ਰੁਪਏ 400 ਰੁਪਏ ਮਹੀਨਾ ਮਿਲਦਾ ਉਹਨਾਂ ਨੂੰ, ਕੋਈ ਉਹਨਾਂ ਪਰਿਵਾਰ ਨਹੀਂ ਪਲਦਾ ਪਿਆ।
ਹੂੰ
ਚੌਕੀਦਾਰਾਂ ਦਾ ਜਿਹੜੀ ਇਹ ਮਿਸਯੂਜ ਕਰਦੇ ਪਏ ਨੇ।
ਹੂੰ
ਜੇ ਇਹ ਕਹਿੰਦੇ ਨੇ ਵੀ ਅਸੀਂ ਅਸਲੀ ਚੌਕੀਦਾਰ ਹੈ ਗਰੀਬ, ਅਮੀਰਾਂ ਦੇ ਆ, ਗਰੀਬਾਂ ਦੇ ਨਹੀਂ, ਫਿਰ ਤਾਂ ਬੜੀ ਨਿੰਦਣਯੋਗ ਗੱਲ ਆ ਜਿਹੜੇ ਚੌਕੀਦਾਰ ਸ਼ਬਦ ਲਾਇਆ ਇਹਨਾਂ ਨੇ ਆਪਦੇ ਨਾਲ ਇਹਨਾਂ ਨੇ।
ਹੂੰ ਜਿਵੇਂ ਹਾਂਜੀ।
ਇਸ ਕਰਕੇ ਅਸੀਂ ਸੋਚਿਆ ਵੀ ਕਿ ਉਹਨਾਂ ਜੇ ਸਾਡੀ ਪਾਰਟੀ ਮੈਨੂੰ ਟਿਕਟ ਦਿੰਦੀ ਆ ਤੇ ਫਿਰ ਆਪਾਂ ਨਰਿੰਦਰ ਮੋਦੀ ਜੀ ਦੇ ਖਿਲਾਫ ਲੜਾਂਗੇ ਤੇ ਅਸੀਂ ਆਪਣੀ ਉੱਥੇ ਆਪਦੀ ਜਿਹੜੀ ਆ ਲੋਕ ਦੁੱਖ ਦਰਦ ਦੱਸਾਂਗੇ ਵੀ ਇਹ BJP ਨੇ 5 ਸਾਲਾਂ ਵਿੱਚ ਕੀ ਕੀਤਾ।
ਹੂੰ ਜੀ ਮੰਡ ਸਾਹਿਬ, ਤੁਸੀਂ ਜਿਹੜੀ ਟਿਕਟ ਦੀ ਮੰਗ ਕੀਤੀ ਹੈ ਤੇ ਕੋਈ ਪਾਰਟੀ ਹਾਈ ਕਮਾਂਡ ਵੱਲੋਂ ਕੋਈ ਤੁਹਾਨੂੰ ਜਵਾਬ ਆਇਆ ਜਾਂ?
ਨਹੀਂ ਸਰ, ਉਹ ਗੱਲ ਰਾਤ ਦੀ ਗੱਲ ਹੈ ਨਾ, ਰਾਤ ਤੋਂ ਬਾਅਦ ਇਹਦਾ 12-13 ਘੰਟੇ ਹੋਏ, 18-20 ਘੰਟੇ ਲੰਘੇ ਆ, ਤਾਂ ਸਵੇਰੇ ਮੇਲ ਵੀ ਕਰਤੀ ਪਾਰਟੀ ਨੂੰ।
ਹੂੰ ਹੂੰ
ਦੇਖੋ ਨਾ, ਪ੍ਰਧਾਨ ਮੰਤਰੀ ਦਾ ਜੇ ਮੈਂ ਪਹਿਲਾਂ ਮੰਗਦਾ, ਪ੍ਰਧਾਨ ਮੰਤਰੀ ਮੈਨੂੰ ਕਿੱਥੋਂ ਲੜਨੀ, ਕਿੱਥੋਂ ਨਹੀਂ ਲੜਨੀ, ਜਾਂ ਅਮਿਤ ਸ਼ਾਹ ਨੇ ਲੜਨੀ ਹੈ, ਇਹ ਤਾਂ ਹੁਣੇ ਹੀ ਹੋਣਾ ਸੀ ਨਾ ਫੈਸਲਾ, ਪਹਿਲਾਂ ਤਾਂ ਹੋ ਨਹੀਂ ਸਕਦਾ ਸੀਗਾ।
ਹੂੰ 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 ਤੁਹਾਨੂੰ ਕੋਈ ਆਸ ਹੈ ਵੀ ਤੁਹਾਨੂੰ ਇਸ ਗੱਲ ਦਾ ਜਵਾਬ ਮਿਲੂਗਾ ਵੀ ਤੁਸੀਂ ਇਲੈਕਸ਼ਨ ਲੜਨਾ ਚਾਹੁੰਦੇ ਹੋ ਤੁਹਾਡੇ ਪਾਰਟੀ ਹਾਈ ਕਮਾਂਡ ਤੋਂ?
ਨਹੀਂ, ਆਪਣਾ ਕੰਮ ਆ ਜੀ ਉੱਦਮ ਕਰਨਾ, ਅੱਗੇ ਪਾਰਟੀ ਦਾ ਕੰਮ ਆ।
ਹੂੰ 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 ਠੀਕ ਹੈ।
ਹਾਂਜੀ, ਕਿਉਂਕਿ ਆਪਾਂ ਲੜਨ ਨੂੰ ਤਿਆਰ ਆ, ਆਪਾਂ ਲੜਨ ਨੂੰ ਤਿਆਰ ਆ ਪ੍ਰਧਾਨ ਮੰਤਰੀ ਮੋਦੀ ਜੀ ਦੇ ਖਿਲਾਫ,
ਹੂੰ
ਤੇ ਆਪਾਂ ਲੜਨ ਅਮਿਤ ਸ਼ਾਹ ਜੀ ਦੇ ਖਿਲਾਫ ਲੜਨ ਨੂੰ, ਦੋਨਾਂ ਦੇ ਖਿਲਾਫ ਲੜਨ ਨੂੰ ਤਿਆਰ ਆਪਾਂ, ਜੇ ਪਾਰਟੀ ਮੈਨੂੰ ਟਿਕਟ ਦਿੰਦੀ ਆ ਤਾਂ
ਤੁਸੀਂ ਲੜਨ ਵਾਸਤੇ ਤਿਆਰ ਹੋ? ਜਿਵੇਂ ਅਮਿਤ ਸ਼ਾਹ ਜਾਂ
ਤਿਆਰ ਆਪਾਂ, ਤਿਆਰ ਆਪਾਂ। ਕੋਈ ਆਪਾਂ ਗੁਰੂ ਦੇ, ਆਪਾਂ ਗੁਰਸਿੱਖਾਂ ਨਾ ਡਰਾਂਗੇ ਨਾ ਡਰਾਵਾਂਗੇ ਕਿਸੇ ਨੂੰ। ਆਪਾਂ ਤਾਂ ਇੱਕ ਲੋਕਾਂ ਨੂੰ ਦੱਸਣਾ ਵੀ 5 ਸਾਲਾਂ ਵਿੱਚ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਕੀ ਕੀਤਾ। ਇਹਦੇ ਨੀਤੀਆਂ ਦੇ ਖਿਲਾਫ ਆ ਆਪਾਂ ਤਾਂ ਇਹਨਾਂ ਦੇ।
ਹੂੰ ਹੂੰ ਮੰਡ ਸਾਹਿਬ, ਜਿਵੇਂ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਜਾਂ ਅਮਿਤ ਸ਼ਾਹ, ਮਤਲਬ ਉਹਨਾਂ ਦਾ ਜਿਹੜਾ ਲੈਵਲ ਕਹਿ ਦਈਏ ਜਾਂ ਉਹਨਾਂ ਦਾ ਰੁਤਬਾ ਜਿਹੜਾ ਸਿਆਸੀ ਤੌਰ ਤੇ ਜਾਂ ਪਾਰਟੀ ਲੈਵਲ ਤੇ, ਦੇਖੋ ਮੇਰੀ, ਤੁਸੀਂ ਮਤਲਬ ਉਹਨਾਂ ਦੇ ਲੜਨ ਦਾ ਜਿਹੜਾ ਉਹ ਰੁਤਬਾ ਰੱਖਦੇ ਹੋ ਜਾਂ ਤੁਹਾਨੂੰ ਲੱਗਦਾ ਵੀ ਕਿ ਸਿਰਫ ਇਹ ਸਟੰਟ ਆ ਵੀ ਉਹਨਾਂ ਨੂੰ ਚੈਲੰਜ ਕਰਨ ਦਾ, ਜਾਂ ਸੱਚਮੁੱਚ ਤੁਸੀਂ ਲੜ ਸਕਦੇ ਹੋ?
ਨਹੀਂ ਨਹੀਂ ਸਰ, ਉਹ ਗੱਲ ਨਹੀਂ ਹੁੰਦਾ। ਜੀ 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 ਸਰ, ਮੇਰੀ ਗੱਲ ਬੇਨਤੀ ਹੈ, ਉੱਥੇ ਮੇਰੀ ਯਾਰ ਕੋਈ ਹੋਰ ਲੜੂਗਾ ਨਾ ਸਰ ਜਾ ਕੇ, ਫਿਰ ਉਹਦਾ ਖੂਨ ਲਾਲ ਹੋਊਗਾ, ਮੇਰਾ ਵੀ ਖੂਨ ਲਾਲ ਆ, ਤੁਹਾਡਾ ਵੀ ਖੂਨ ਲਾਲ ਆ।
ਹੂੰ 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 ਹੂੰ
ਜਿਹੜਾ ਕੋਈ ਲੜੂਗਾ ਤਾਂ ਉਹ ਤੇ ਬੰਦਾ ਹੀ ਲੜੂਗਾ ਨਾ ਜਾ ਕੇ। ਉਹਦਾ ਸਟੇਟਸ ਸਿੰਬਲ ਨਾ ਪੱਕੇ ਰਹਿਣਾ।
ਹੂੰ ਹੂੰ ਹੂੰ।
ਆਪਾਂ ਤਾਂ ਇੱਕ ਲੋਕਤੰਤਰ ਦੇ ਵਿੱਚ ਵਿਰੋਧੀ ਧਿਰ ਦੇ ਨਾਤੇ ਜਾ ਕੇ ਖੜਨਾ ਉੱਥੇ।
ਨਹੀਂ ਨਹੀਂ, ਦੇਖੋ ਨਾ, ਜਿਵੇਂ ਮੰਨ ਲਓ ਵਿਰੋਧੀ ਧਿਰ ਤੇ ਬਿਲਕੁਲ ਹੈ, ਪਰ ਹੁਣ ਉਹ ਇੱਕ ਪ੍ਰਾਈਮ ਮਿਨਿਸਟਰ ਲੈਵਲ ਦਾ ਬੰਦਾ ਹੈ, ਤੁਸੀਂ ਲੁਧਿਆਣੇ ਦੇ ਇੱਕ ਆਮ ਪਾਰਟੀ ਵਰਕਰ ਹੋ।
ਨਹੀਂ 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 ਸਰ, ਮੇਰੀ ਬੇਨਤੀ ਇਹੀ ਆ, ਉੱਥੇ ਕਿਹੜਾ ਕੋਈ ਵੱਡਾ ਲੀਡਰ ਨੂੰ ਲਾਉਣਾ ਵਾ, ਜਿਹੜੇ ਪਾਰਟੀ ਲਾਊਗੀ ਕੋਈ ਤਾਂ ਦੇਖ ਕੇ ਲਗਾਏਗੀ ਨਾ ਪਾਰਟੀ ਆਪਣੀ, ਕਾਂਗਰਸ ਪਾਰਟੀ।
ਹੂੰ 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 ਬਿਲਕੁਲ। ਜਿਵੇਂ
ਇੱਕ ਬੰਦਾ ਲੜੂਗਾ ਨਾ ਸਰ, ਇਹ ਤਾਂ ਹੈ ਨਹੀਂ ਬਈ ਕੋਈ ਉੱਥੋਂ ਮੈਦਾਨ ਖਾਲੀ ਹੋ ਜਾਊਗਾ। ਮੈਦਾਨ ਤਾਂ ਭਰਨਾ ਨਾ ਜਾ ਕੇ ਆਪਾਂ, ਲੜਾਈ ਵਿਰੋਧੀ ਧਿਰ ਦੇ ਨਾਤੇ ਮੈਦਾਨ ਤਾਂ ਭਰਨਾ ਹੀ ਨਾ ਜਾ ਕੇ ਆਪਾਂ ਨੇ ਲੜਾਈ ਦਾ।
ਮੰਡ ਸਾਹਿਬ, ਜਿਵੇਂ ਮੈਦਾਨ ਭਰਨਾ ਠੀਕ ਹੈ, ਮੋਦੀ ਚੋਣ ਲੜ ਰਹੇ ਆ ਜਿਵੇਂ ਵਾਰਾਣਸੀ ਤੋਂ, ਵਾਰਾਣਸੀ ਦੇ ਲੋਕ ਤੁਹਾਨੂੰ ਵੋਟ ਪਾਉਣਗੇ, ਤੁਸੀਂ ਵਾਰਾਣਸੀ ਦੇ ਲੋਕਾਂ ਵਾਸਤੇ ਕੁਝ ਕੀਤਾ ਹੋਊਗਾ ਤਾਂ ਹੀ ਵੋਟ ਪਾਉਣਗੇ, ਤੁਸੀਂ ਕੀ ਦੱਸੋਗੇ?
ਹਾਂਜੀ। ਨਹੀਂ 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 ਨਹੀਂ, ਅਸੀਂ ਤਾਂ ਲੋਕਾਂ ਜਿਹੜੀ ਨਰਿੰਦਰ ਮੋਦੀ ਜੀ ਦੀਆਂ ਨੀਤੀਆਂ ਦੱਸਣਾ ਵੀ ਭਾਈ ਉਹਨਾਂ ਨੂੰ ਵੋਟ ਨਾ ਪਾਇਓ, ਵੀ ਉਹ ਪਹਿਲਾਂ ਹੀ ਚੀਟਰ ਧੋਖਾ ਤੁਹਾਡੇ ਨਾਲ ਹੋ ਗਿਆ, ਦੁਬਾਰਾ ਪਾਓਗੇ ਤੁਹਾਡਾ ਫਿਰ ਧੋਖਾ ਹੋ ਜਾਊਗਾ।
ਹੂੰ ਹੂੰ ਹੂੰ
ਹਾਂਜੀ ਹਾਂਜੀ, ਕਿਉਂਕਿ 5 ਸਾਲ ਤੁਹਾਨੂੰ ਸਿਰਫ 15 ਲੱਖ ਰੁਪਏ ਤਾਂ ਕੀ ਆਉਣਾ ਸੀਗਾ, 15 ਲੱਖ ਤਾਂ ਤੁਹਾਨੂੰ ਮਿਲਿਆ ਨਹੀਂ, ਹਰ ਘਰ ਨੂੰ ਹਰ ਬੰਦੇ ਨੂੰ 15 ਲੱਖ ਮਿਲਦਾ, ਉਹ ਕਿੱਥੇ ਗਈ ਹੈ?
ਹੂੰ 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 ਹੂੰ
ਨੋਟਬੰਦੀ ਕਿੱਥੇ ਹੈ? GST ਕਿੱਥੇ ਹੈ?
ਹੂੰ ਹੂੰ
ਇਹ ਤਾਂ ਆਪਾਂ ਲੋਕਾਂ ਨੂੰ ਜਾਗਰੂਕ ਕਰਨਾ ਵਾ।
ਹੂੰ ਠੀਕ ਹੈ ਜੀ, ਠੀਕ ਹੈ
ਹਾਂਜੀ ਹਾਂਜੀ ਹਾਂਜੀ, ਕਿਉਂਕਿ ਆਪਾਂ ਜਿਗਰਾ ਪੈਦਾ ਕੀਤਾ ਲੜਨ ਦਾ। ਇੱਥੇ ਕਈ ਬੰਦੇ ਜਿਗਰਾ ਹੀ ਨਹੀਂ ਕਰਦੇ, ਕਈ ਬੰਦੇ ਤੁਹਾਨੂੰ ਪਤਾ ਹੀ ਆ ਅੱਜ ਕੱਲ੍ਹ ਹਾਲਾਤ ਇੱਦਾਂ ਦੇ ਪੈਦਾ ਕਰ ਲੈਂਦੇ ਲੋਕ, ਨਹੀਂ ਲੜਦੇ।
ਜੀ ਜੀ। ਹੂੰ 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 ਨਹੀਂ ਠੀਕ ਹੈ ਜੀ।
ਆਪਾਂ ਇੱਕ ਛੋਟੇ ਜਿਹੇ ਬੰਦੇ ਆ, ਇੱਕ ਮੱਧਮ ਪਰਿਵਾਰ ਦੇ ਬੰਦੇ ਆ, ਅਤੇ ਇਸ ਕਰਕੇ ਆਪਾਂ ਲੜਨ ਨੂੰ ਤਿਆਰ ਆ। ਜੇ ਪਾਰਟੀ ਟਿਕਟ ਦਿੰਦੀ ਹੈ ਤਾਂ ਆਪਾਂ ਲੜਾਂਗੇ, ਆਪਾਂ ਪਿੱਛੇ ਨਹੀਂ ਹਟਦੇ ਹੁੰਦੇ।
ਹੂੰ ਹੂੰ ਜੀ ਠੀਕ ਹੈ
ਕਿਉਂਕਿ ਜਿਹੜਾ ਸਟੇਟਸ ਸਿੰਬਲ ਹੈ ਨਾ ਕਾਂਗਰਸ ਦਾ ਸਿੰਬਲ ਆਪਣਾ ਪੰਜਾ ਨਿਸ਼ਾਨ, ਪੰਜਾ ਨਿਸ਼ਾਨ ਦਾ ਵੋਟਾਂ ਪੈਣਗੀਆਂ ਸਰ।
ਜੀ।
ਮੈਂ ਕੀਤਾ ਨਹੀਂ ਕੀਤਾ।
ਹੂੰ ਠੀਕ ਹੈ ਜੀ, ਬਿਲਕੁਲ ਤੁਹਾਡਾ ਪੱਖ ਹੈ।
ਹਾਂਜੀ ਹਾਂਜੀ, ਧੰਨਵਾਦ ਧੰਨਵਾਦ ਧੰਨਵਾਦ।
ਠੀਕ ਹੈ ਜੀ, ਧੰਨਵਾਦ, ਸ਼ੁਭ ਇੱਛਾਵਾਂ ਤੁਹਾਨੂੰ, ਧੰਨਵਾਦ।